क्या नाम है जी इसका और कितने मामले इस पर दर्ज हैं?
ਹਾਂਜੀ, punjab ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਅੰਤਰਗਤ ਸਾਨੂੰ ਨਗਰ ਨਿਗਮ ਜਲੰਧਰ ਤੋਂ ਦੋ ਜਨਵਰੀ ਨੂੰ ਇੱਕ ਪੱਤਰ ਮੌਸੂਲ ਹੋਇਆ ਸੀਗਾ ਕਿ ਹਾਊਸ ਨੰਬਰ ਪੈਂਹਠ ਜਿਹੜਾ ਰਾਜਨ ਨਗਰ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਪੈਂਦਾ ਹੈ, ਇਹਨਾਂ ਨੇ ਅਨਅਧਿਕਾਰਿਤ ਉਸਾਰੀ ਜਿਹੜੀ ਕੀਤੀ ਹੋਈ ਹੈ ਤੇ ਇਹਨੂੰ ਢਾਹਣ ਵਾਸਤੇ ਪੁਲਿਸ ਦੀ ਹੈਲਪ ਚਾਹੀਦੀ ਹੈ। ਜਦੋਂ ਇਹਦਾ ਬੈਕਗ੍ਰਾਉਂਡ ਖੰਗਾਲਿਆ ਗਿਆ ਤਾਂ ਪਤਾ ਲੱਗਿਆ ਕਿ ਇੱਥੇ ਜਿਹੜਾ ਨਰਿੰਦਰ ਕੁਮਾਰ ਉਰਫ ਬਾਬਾ ਜਿਹੜਾ ਵਾ ਇੱਥੋਂ ਦਾ ਵਾਸੀ ਹੈ, ਤੇ ਇਹਦਾ ਜਦੋਂ ਅਸੀਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਤੇ ਚੌਦਾਂ ਮੁਕੱਦਮੇ ਜਿਹੜੇ ਆ ਦਰਜ ਨੇ, ਜਿਹਦੇ ਵਿੱਚੋਂ ਪੰਜ ਐਨਡੀਪੀਐਸ ਦੇ ਮੁਕੱਦਮੇ ਆ, ਤੇ ਇਹ ਪੰਜ ਐਨਡੀਪੀਐਸ ਦੇ ਮੁਕੱਦਮਿਆਂ ਚੋਂ ਇਹਨਾਂ ਨੂੰ ਚਾਰ ਚੋਂ ਜਿਹੜੀ ਹੈ ਸਜ਼ਾ ਜਾਤੀ ਵੀ ਇਹ ਹੋ ਚੁੱਕਾ ਵਾ ਤੇ ਇੱਕ ਜਿਹੜਾ ਵਾ ਜੇਰੇ ਸਮਾਇਤ ਹੈ।
मैडम रोक दे।
ਬਾਕੀ ਇਹਦੇ ਤੇ ਜਿਹੜੇ ਐਕਸਾਈਜ਼ ਐਕਟ ਦੇ ਤੇ ਗੈਂਬਲਿੰਗ ਦੇ ਮੁਕੱਦਮੇ ਦਰਜ ਹੈ। ਸੋ ਇਹਦੇ ਅੰਤਰਗਤ ਅਸੀਂ ਜਿਹੜਾ ਵਾ ਇੱਥੇ ਆਪਣੀ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਵਾਸਤੇ ਆਪਣੀ ਭਾਰੀ ਫੋਰਸ ਡਿਪਲੋਇਮੈਂਟ, ਬੈਰੀਕੇਡਿੰਗ ਕਰਕੇ ਜਿਹੜੀ ਨਗਰ ਨਿਗਮ ਦੀ ਨਾਲ ਮਦਦ ਕਰ।
जेल से के बाहर?
ਨਹੀਂ, ਇਹ ਹਜੇ ਫਿਲਹਾਲ ਜਿਹੜਾ ਵਾ ਬਾਹਰ ਹੈ। ਚਾਰ ਮੁਕੱਦਮਿਆਂ 'ਤੇ ਸਜ਼ਾ ਜਿਹੜੀ ਹੈ ਕੱਟ ਕੇ ਜੇਲ੍ਹ ਚੋਂ ਆ ਚੁੱਕਾ ਹੈ।
ਅੱਜ ਵੀ?
ਤੇ ਕਾਫੀ ਟਾਈਮ ਤੋਂ ਬਹੁਤ ਪੁਰਾਣਾ ਇਹ ਬਣੀ ਹੋਈ ਹੈ ਤੇ ਕਾਫੀ ਟਾਈਮ ਤੋਂ ਹੀ ਇੱਥੇ ਰਹਿ।
ठीक है।
ਹਾਂਜੀ, ਇਹਦੇ ਮਦਰ ਤੇ ਇਹਦੀ ਬੇਟੀ ਵੀ ਰਹਿੰਦੀ ਹੈ। ਇਸ ਟਾਈਮ ਅਵੇਲੇਬਲ ਨਹੀਂ ਹੈਗੇ।
क्या नाम है आपका और जो आज कार्रवाई की गई है उसके बारे में बता दीजिए।
मेरा नाम ए डी सुखप्रीत कौर है। ये नरेंद्र कुमार की ना उनकी बिल्डिंग है। इनको एक नोटिस इशू हुआ था, बट उसके रिप्लाई में इन्होंने अपना कोई रिप्लाई नहीं दिया। उस बिहाफ पे फिर हमने यहाँ पे कार्रवाई की।
तो नोटिस का जवाब भी नहीं उन्होंने दिया?
नहीं, कोई जवाब नहीं आया।
कितने नोटिस दिए गए?
एक नोटिस दिया।
तो क्या इंक्रोचमेंट की गई है उसके बारे में भी बताइए।
इंक्रोचमेंट इन्होंने ये जो पैरापेट्स बाहर प्रोजेक्शन बाहर को आई हुई है इनकी, ये भी इंक्रोचमेंट है इनकी। ये फ्रंट पे भी इन्होंने रोड पे भी किया हुआ है सारा।
ठीक है।